ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਜਿਸ ਨੂੰ ਲੈ ਕੇ ਬਹੁਤ ਸਾਰੇ ਪੱਤਰਕਾਰਾਂ ਦੇ ਮੀਡੀਏ ਦੇ ਫੋਨ ਆ ਰਹੇ ਹੈ ਭਾਈ ਸਾਹਿਬ ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ ਤੁਹਾਡੀ ਸਟੇਟਮੈਂਟ ਕੀ ਹੈ ਇੰਟਰਵਿਊ ਲੈਣ ਵਾਸਤੇ ਹੁਣ ਕੱਲੇ-ਕੱਲੇ ਨਾਲ ਗੱਲ ਕਰਨੀ ਮੁਸ਼ਕਲ ਵੀ ਹੈ ਤੇ ਅੱਜ ਮੈਂ ਅਮਰੀਕਾ ਜਾ ਰਿਹਾ ਸਾਂ ਜਿਸ ਵੇਲੇ ਉਹਨਾਂ ਦਾ ਬਿਆਨ ਆਇਆ ਉਸ ਵੇਲੇ ਮੈਂ ਗੱਡੀ 'ਚ ਬੈਠ ਗਿਆ ਸੀ 에ਰਪੋਰਟ ਤੇ ਬਹੁਤ ਫੋਨ ਆਏ ਫਿਰ ਦਿੱਲੀ ਆਇਆ ਇੱਥੇ ਵੀ ਸੋ ਇਸ ਕਰਕੇ ਮੈਂ ਜਾਣ ਲੱਗਿਆ ਇਹ ਅੱਜ ਬਿਆਨ ਦੇਣ ਲੱਗਿਆਂ ਰਿਕਾਰਡ ਕਰਾ ਚੱਲੇ ਆ ਸਾਰੇ মিডিਏ ਵਾਲੇ ਮੇਰੀ ਇਹੀ ਸਟੇਟਮੈਂਟ ਚਲਾ ਸਕਦੇ ਹਨ ਬੇਨਤੀ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਨੂੰ ਲੋੜ ਹੈ ਉਹ ਹੈ ਸਿੱਖੀ ਦੀ ਲਹਿਰ ਚਲਾਉਣ ਦੀ ਕਿਉਂਕਿ ਦੋ ਚੀਜ਼ਾਂ ਨੇ ਸਾਡਾ ਪੰਜਾਬ ਖਾ ਲਿਆ ਇੱਕ ਤੇ ਸੀ ਪ੍ਰਵਾਸ ਹੋਣਾ ਉਹ ਤੇ ਬੜੀ ਵੱਡੀ ਪੱਧਰ ਤੇ ਹੋਇਆ ਚਲੋ ਤਾਂ ਹੋ ਗਿਆ ਦੂਸਰੀ ਗੱਲ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਵਧਣਾ ਤੇ ਤੀਸਰੀ ਗੱਲ ਹੈ ਧਰਮ ਪਰਿਵਰਤਨ ਪਿਛਲੇ 4-5 ਮਹੀਨਿਆਂ ਤੋਂ ਇੰਨੇ ਕ ਬੰਦੇ ਪੰਥਕ ਕਹਿ ਲੋ ਪੰਥਦਰਦੀ ਕਹਿ ਲੋ ਗੁਰੂ ਸਾਹਿਬ ਨਾਲ ਪਿਆਰ ਕਰਨ ਵਾਲੇ ਵੀਰ ਮੇਰੇ ਤੱਕ ਜਿਨ੍ਹਾਂ ਨੇ ਪਹੁੰਚ ਕੀਤੀ ਕਿ ਭਾਈ ਸਾਹਿਬ 20-22 ਸਾਲ ਦਾ 25 ਸਾਲ ਦਾ ਤੁਹਾਡਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਮਰ ਸ਼ਿਕਾਇਆ ਤੁਸੀਂ ਲਹਿਰ ਚਲਾਓ ਸਿੱਖੀ ਦੀ ਲਹਿਰ ਚਲਾਓ ਤੇ ਸੱਚੇ ਵੀ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਿਆਰ ਦੀ ਗੱਲ ਇੰਨੀ ਜ਼ਿਆਦਾ ਇੰਨੇ ਸਾਲ ਕੀਤੀ ਐ ਤੇ ਜਦੋਂ ਮੈਂ ਪੰਜਾਬ ਦੇ ਹਾਲਾਤ ਵੇਖਦਾ ਹਾਂ ਦੁੱਖ ਲੱਗਦਾ ਸੀ ਕਿਉਂਕਿ ਧਰਮ ਪਰਿਵਰਤਨ ਹੋ ਰਿਹਾ ਬਹੁਤ ਸਾਰੇ ਲੋਕ ਸਿੱਖੀ ਛੱਡ ਕੇ ਹੋਰ ਪਾਸੇ ਜਾ ਰਹੇ ਹਨ ਤੇ ਕਿਸੇ ਨੂੰ ਜ਼ਬਰਦਸਤੀ ਧੱਕੇ ਦੇ ਨਾਲ ਰੋਕਣਾ ਬਹੁਤ ਸਹੀ ਨਹੀਂ ਹੈ ਰੋਕਣਾ ਚਾਹੀਦਾ ਵੀ ਨਹੀਂ ਸਾਨੂੰ ਕੋਈ ਵੀ ਕਾਨੂੰਨ ਆ ਗਿਆ ਦਿੰਦਾ ਕਿ ਕੋਈ ਵੀ ਕਿਸੇ ਵੀ ਧਰਮ ਵਿੱਚ ਜਾ ਸਕਦਾ ਹੈ ਕਿਸੇ ਨੂੰ ਵੀ ਮੰਨ ਸਕਦਾ ਹੈ ਹਰ ਬੰਦੇ ਨੂੰ ਖੁੱਲ ਹੈ ਆਜ਼ਾਦੀ ਹੈ ਪਰ ਉਥੇ ਸਾਨੂੰ ਸਾਡੇ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਲਕੀਰ ਖਿੱਚਣੀ ਪਵੇਗੀ ਤਾਂ ਜੋ ਸਾਰੇ ਲੋਕ ਜਿਹੜੇ ਹਨ ਗੁਰੂ ਸਾਹਿਬ ਨਾਲ ਪਿਆਰ ਕਰਨ ਠੀਕ ਹੈ ਬਹੁਤ ਸਾਰਾ ਪੈਸਾ ਮਿਲ ਜਾਂਦਾ ਹੈ ਬੱਚਿਆਂ ਦੀਆਂ ਫੀਸਾਂ ਜਾਂ ਹੋਰ ਵੀ ਲਾਲਚ ਵੀ ਹੋ ਜਾਂਦੇ ਨੇ ਪਰ ਇਹ ਵੀ ਅਸੀਂ ਸੁਣਿਆ ਕਿ ਮਿਹਰਬਾਨੀਆਂ ਦੇ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ ਤੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੇ ਇਤਿਹਾਸ ਨਾਲ ਗੁਰਬਾਣੀ ਨਾਲ ਪਿਆਰ ਸਿੱਖ ਸੰਗਤ ਦਾ ਪਵੇ ਤੇ ਅਗਲਾ ਗਰੀਬੀ ਵੀ ਕੱਟ ਲਏਗਾ ਰੂੜੀਆਂ ਤੇ ਵੀ ਦਿਨ ਕੱਟ ਲੈਣਗੇ ਪਰ ਸਿੱਖੀ ਨਹੀਂ ਛੱਡਣਗੇ ਜੇ ਸਿੱਖੀ ਘਰ ਵਿੱਚ ਆਉਂਦੀ ਹੈ ਤੇ ਨਸ਼ਿਆਂ ਤੋਂ ਬਚਾਂਗੇ ਹੋਰ ਬਹੁਤ ਸਾਰੀਆਂ ਕੁਰਤੀਆਂ ਨੇ ਜਿਹਦੇ ਤੋਂ ਅਸੀਂ ਬਚ ਸਕਦੇ ਆ ਬੜੇ ਘਰਾਂ ਦੇ ਵਿੱਚ ਸਿੱਖੀ ਦਾ ਬੂਟਾ ਲੱਗਿਆ ਅੱਜ ਤੱਕ ਹਰਿਆ ਭਰਿਆ ਦਾੜੀਆਂ ਰੱਖੀਆਂ 20 ਸਾਲ ਪਹਿਲਾਂ ਰਖਾਈ ਆ ਜੇ ਤੱਕ ਵੀ ਕਾਇਮ ਨੇ ਬੰਦੇ ਸੋ ਇਸ ਕਰਕੇ ਸਭ ਤੋਂ ਵੱਡੀ ਅੱਜ ਲੋਡ ਹੈ ਪਹਿਲੀ ਕਲਾਸ ਵਿੱਚ ਦਾਖਲਾ ਲਈਏ ਫਿਰ ਔਲੀ-ਔਲੀ ਅਗਲੀਆਂ ਪੜਾਈਆਂ ਵੀ ਹੁੰਦੀਆਂ ਰਹਿਣਗੀਆਂ ਸਮੇਂ ਦੀ ਲੋਡ ਹੈ ਪੰਜਾਬ ਦੀ ਲੋਡ ਹੈ ਪੰਜਾਬ ਦੀ ਜਵਾਨੀ ਨੂੰ ਲੋਡ ਹੈ ਇਹਦੇ ਵਾਸਤੇ ਅਸੀਂ ਪਿਛਲੇ ਮੈਂ 1 ਮਹੀਨੇ ਡੇਢ ਮਹੀਨੇ ਤੋਂ ਲਗਾਤਾਰ ਬਾਹਰ ਵੀ ਗਿਆ ਪ੍ਰਚਾਰ ਵੀ ਕੀਤਾ ਫਿਰ ਵਸਾਖੀ ਸਮਾਗਮ ਬੜੀ ਵੱਡੀ ਪੱਧਰ ਤੇ ਕੀਤਾ ਉਹਦੇ ਵਿੱਚ ਵੀ ਲੱਖਾਂ ਸੰਗਤਾਂ ਆਈਆਂ ਸੈਂਕੜੇ ਬੰਦਿਆਂ ਨੇ ਅਮਰ ਛਕਿਆ ਉਹਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਹੈ ਕਿ ਅਗਲੀ ਵਾਰ ਖੁਦ ਮੈਂ ਪੰਜ ਪਿਆਰਿਆਂ ਵਿੱਚ ਲੱਗਣ ਨੂੰ ਤਿਆਰ ਹਾਂ ਭਰਾਵੋ ਜੇ ਤੁਸੀਂ ਅਮਰ ਛਕ ਲਓ ਜੇ ਨਸ਼ੇ ਛੱਡ ਦਿਓ ਜੇ ਗੁਰੂ ਗੋਬਿੰਦ ਸਿੰਘ ਨਾ ਪਾਤਸ਼ਾਹ ਨਾਲ ਪਿਆਰ ਕਰਨ ਲੱਗ ਜਾਓ ਨਾ ਕਲਗੀਆਂ ਵਾਲਾ ਪਾਸ਼ਾ ਤੁਹਾਡੇ ਅੰਦਰ ਵਸ ਜਾਏ ਗੁਰੂ ਨਾਨਕ ਵਸ ਜਾਏ ਤੇ ਮੈਂ ਖੁਦ ਪੰਜਾਂ ਪਿਆਰਿਆਂ ਚ ਲੱਗ ਕੇ ਵੀ ਸ਼ਕਾਨ ਨੂੰ ਤਿਆਰ ਆ ਪਰ ਤੁਸੀਂ ਸਿੱਖੀ ਨਾ ਛੱਡੋ ਇੱਧਰ ਨੂੰ ਆਓ ਇਹਦੇ ਚੱਲਦਿਆਂ ਫਿਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਲਹਿਰ ਬਾਰੇ ਵੀ ਪਤਾ ਲੱਗਾ ਵੀ ਉਹ ਸਿੱਖੀ ਦੀ ਲਹਿਰ ਚਲਾ ਰਹੇ ਹਨ ਬਾਰਡਰ ਇਲਾਕਿਆਂ ਦੇ ਵਿੱਚ ਚਾਹ ਰਹੇ ਨੇ ਕਿ ਸਿੱਖੀ ਦੀ ਲਹਿਰ ਚੱਲੇ ਮੈਂ ਪਿੱਛੇ ਜੇ ਇਹ ਬਿਆਨ ਵੀ ਦਿੱਤਾ ਮੀਡੀਏ ਵਾਲਿਆਂ ਨੇ ਮੈਨੂੰ ਪੁੱਛਿਆ ਉਹਨਾਂ ਬਾਰੇ ਤੇ ਮੈਂ ਕਿਹਾ ਜੀ ਮੈਂ ਇਹ ਗੱਲ ਦੇ ਨਾਲ ਹਾਮੀ ਭਰਦਾ ਵੀ ਕੋਈ ਵੀ ਜਿਹੜਾ ਬੰਦਾ ਜ ਸਿੱਖੀ ਦੀ ਗੱਲ ਕਰੇ ਇੱਕ ਲਹਿਰ ਖੜੀ ਕਰ ਦਵੇ ਅਮਰ ਸੰਚਾਰ ਹੋਣ ਨਸ਼ਿਆਂ ਦੀ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾਏ ਤੇ ਜੇ ਕੋਈ ਸਿੰਘ ਸਾਹਿਬ ਜਾਂ ਕਰਦੇ ਨੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਹ ਗੱਲ ਮੈਂ ਬੋਲੀ মিডিਏ ਵਿੱਚ ਹੁਣ ਇਹਦੇ ਸਬੰਧ ਵਿੱਚ ਅੱਗੋਂ ਮੈਨੂੰ ਅੱਜ ਮੈਂ ਸਟੇਟਮੈਂਟ ਸੁਣੀ ਹੈ ਕਿ ਗੜਗੱਜ ਜੀ ਨੇ ਇਹ ਗੱਲ ਕਹੀ ਹੈ ਕਿ ਭਾਈ ਰਣਜੀਤ ਸਿੰਘ ਹੋਣੀ ਸਿੱਖੀ ਦੀ ਲਹਿਰ ਖੜੀ ਕਰਨ ਪ੍ਰਚਾਰ ਕਰਨ ਮੇਰੀ ਇਹ ਰੀਜ ਹੈ ਉਹ ਇਹ ਕਹਿੰਦੇ ਨੇ ਤੇ ਇਸ ਕਰਕੇ ਉਹ ਕਿਸੇ ਹਸਾਬ ਨਾਲ ਇਹਨੂੰ ਸ਼ੁਰੂ ਕਰੀਏ ਤੇ ਮੈਂ ਹੁਣ ਇੰਨੀ ਕੁ ਬੇਨਤੀ ਕਰਨੀ ਚਾਹੁੰਨਾ ਠੀਕ ਹੈ ਬਹੁਤ ਸਾਰੀਆਂ ਗੱਲਾਂ ਸਾਡੇ ਮਨ ਵਿੱਚ ਹਨ ਕਿਉਂਕਿ ਮੈਂ ਉਹਨਾਂ ਇਲਜ਼ਾਮਾਂ ਦਾ ਵੀ ਸਾਹਮਣਾ ਕੀਤਾ ਹੈ ਉਹਨਾਂ ਨੂੰ ਉਹ ਗੱਲਾਂ ਦਾ ਵੀ ਮੈਂ ਦੋਸ਼ੀ ਬਣਿਆ ਜਿਹੜੀਆਂ ਗੱਲਾਂ ਮੈਂ ਕੀਤੀਆਂ ਹੀ ਨਹੀਂ ਉਹਨਾਂ ਦੀ ਵੀ ਮੈਂ ਸਜ਼ਾ ਭੁਗਤੀ ਹੈ ਜਿਹੜੀਆਂ ਮੈਂ ਗਲਤੀਆਂ ਨਹੀਂ ਕੀਤੀਆਂ ਮੇਰੇ ਮੂੰਹ ਵਿੱਚ ਇੰਨਾ ਕੁਝ ਪਾਇਆ ਗਿਆ ਕਿ ਰਣਜੀਤ ਸਿੰਘ ਇਦਾਂ ਕਹਿੰਦਾ ਤੋੜ ਮਰੋੜ ਕੇ ਸਾਰੀਆਂ ਗੱਲਾਂ ਨੂੰ ਉਹ ਪੂਰੇ ਸੰਦਰਭ ਨਾਲੋਂ ਤੋੜ ਕੇ ਪਬਲਿਕ ਦੇ ਵਿੱਚ ਪੇਸ਼ ਕੀਤਾ ਗਿਆ ਪਰ ਚਲੋ ਸਾਰੀਆਂ ਗੱਲਾਂ ਪਿੱਛੇ ਨੇ ਪਰ ਜੇ ਅੱਜ ਸਿੰਘ ਸਾਹਿਬ ਹੋਣੀਏ ਫਰਾਂਕ ਦਿੱਲੀ ਦੇ ਨਾਲ ਗੱਲ ਕਰਦੇ ਨੇ ਤੇ ਇੰਨਾ ਹੱਥ ਖੜੇ ਇੰਨਾ ਰੱਖ ਕੇ ਹੱਥ ਪਸਾਰ ਕੇ ਜੋ ਕਹਿੰਦੇ ਨੇ ਕਿ ਮੇਰਾ ਪੱਖ ਵੀ ਸੁਣ ਲਈ ਤਿਆਰ ਨੇ ਮੇਰੀ ਗੱਲ ਵੀ ਸੁਣਨਗੇ ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਮੈਂ ਬਾਹਰ ਚੱਲਿਆ ਤੇ ਮੈਂ ਆਪਣੀ ਜਥੇਬੰਦੀ ਨਾਲ ਆਪਣੇ ਪਿਆਰ ਵਾਲਿਆਂ ਨਾਲ ਵਿਚਾਰ ਵੀ ਕਰਾਂਗਾ ਇਸ ਸੰਬੰਧ ਵਿੱਚ ਤੇ ਮੈਂ ਇਹ ਵੀ ਸਿੰਘ ਸਾਹਿਬ ਨੂੰ ਕਵਾਂਗਾ ਵੇਖੋ ਬਹੁਤ ਸਾਰੇ ਫੈਸਲੇ ਸਿਆਸਤਾਂ ਤੋਂ ਪ੍ਰੇਰਿਤ ਹੋਏ ਆ ਬਹੁਤ ਸਾਰੇ ਸਿੱਖ ਵਿਦਵਾਨ ਬੁੱਧੀਜੀਵੀ ਪਰੇ ਤੱਕ ਦਿੱਤੇ ਗਏ ਆ ਦੂਰ ਸਿੱਟ ਦਿੱਤੇ ਗਏ ਆ ਜਿਨ੍ਹਾਂ ਨੇ ਸੱਚੀ ਕੌਮ ਦੀ ਬਹੁਤ ਸੇਵਾ ਕੀਤੀ ਸੀ ਤੇ ਬਹੁਤ ਸਾਰੀਆਂ ਗੱਲਾਂ ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਆ ਇਹ ਅਸੀਂ ਸਾਰੇ ਜਾਣਦੇ ਆ ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਪੰਜਾਬ ਨੂੰ ਹੁੰਦਾ ਕੌਮ ਨੂੰ ਹੁੰਦਾ ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ ਤੇ ਮੈਂ ਜਿੰਨੇ ਜੋਗਾ ਵੀ ਹੈਗਾ ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤੇ ਤੁਹਾਡਾ ਫੈਸਲਾ ਹੈ ਇਹ ਚੈਪਟਰ ਵੱਖਰਾ ਹੈ ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ ਇੱਕ ਜਥਾ ਨਹੀਂ ਹਜ਼ਾਰਾਂ ਜਥੇ ਤਿਆਰ ਕਰੋ ਸੈਂਕੜੇ ਜਥੇ ਤਿਆਰ ਕਰੋ ਪਿੰਡ-ਪਿੰਡ ਜਾਇਆ ਜਾਵੇ ਘਰ-ਘਰ ਜਾਇਆ ਜਾਵੇ ਹੱਥ ਜੋੜੇ ਜਾਣ ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ ਸਹਿਜ ਪਾਠ ਕਰੋ ਸਿੱਖੀ ਦੀ ਗੱਲ ਕਰੋ ਇਹ ਸਾਨੂੰ ਕਰਨਾ ਚਾਹੀਦਾ ਸੋ ਮੈਂ ਬਾਹਰੋਂ ਆ ਕੇ ਤੇ ਵਿਚਾਰ ਕਰਾਂਗਾ ਸਿੰਘ ਸਾਹਿਬ ਹੋਣਾ ਨਾਲ ਬੈਠ ਕੇ ਗੱਲਬਾਤ ਕਰ ਲਵਾਂਗੇ ਮੈਂ ਆਪਣਾ ਪੱਖ ਵੀ ਰੱਖਾਂਗਾ ਆਪਣੀ ਗੱਲ ਵੀ ਕਰ ਦਿਆਂਗਾ ਤੇ ਉਹਨਾਂ ਦੀ ਗੱਲ ਵੀ ਸੁਣਾਗਾ ਸੋ ਅੱਜ ਦੀ ਘੜੀ ਦੇ ਵਿੱਚ ਸਾਨੂੰ ਲੋੜ ਹੈ ਇਸ ਗੱਲ ਦੀ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜੀ ਕਰੀਏ ਨਸ਼ਿਆਂ ਦੀ ਦਲਦਲ ਚੋਂ ਲੋਕਾਂ ਨੂੰ ਕੱਢ ਸਕੀਏ ਯਤਨ ਕਰੀਏ